ਪੰਜਾਬ ਸਰਕਾਰ ਵੱਲੋਂ ਜਿੱਥੇ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਜਿਹੜੀ ਹੈ ਛੇੜੀ ਹੋਈ ਹੈ, ਤਾਂ ਉਸੇ ਦੇ ਤਹਿਤ ਅੱਜ ਫਿਲੌਰ ਵਿਖੇ ਜਿਹੜਾ ਪੀਪੀਏ ਦੇ ਵੱਖ-ਵੱਖ ਅਧਿਕਾਰੀਆਂ ਨੂੰ ਜਿਹੜੀਆਂ ਹਾਈ-ਟੈਕ ਗੱਡੀਆਂ ਨੇ ਉਹ ਦਿੱਤੀਆਂ ਗਈਆਂ। ਉੱਥੇ ਹੀ ਭਗਵੰਤ ਮਾਨ ਜੋ ਪੰਜਾਬ ਦੇ ਮੁੱਖ ਮੰਤਰੀ ਨੇ, ਉਹਨਾਂ ਨੇ ਬਿਆਨ ਕੀ ਦਿੱਤਾ ਹੈ ਕਿ ਹੁਣ ਅੱਜ ਤੁਸੀਂ ਜਿਹੜੀਆਂ ਵੀ ਗੱਡੀਆਂ ਦੇ ਵਿੱਚ ਆਏ ਹੋ, ਪਰ ਜਾਓਗੇ ਅੱਜ ਹਾਈ-ਟੈਕ ਗੱਡੀਆਂ ਦੇ ਵਿੱਚ, ਕਿਉਂਕਿ ਯੁੱਧ ਨਸ਼ਿਆਂ ਵਿਰੁੱਧ ਜਿੱਥੇ ਨਸ਼ੇ ਤਸਕਰਾਂ ਨੂੰ ਫੜਨ ਦੀ ਗੱਲ ਹੈ ਤਾਂ ਉੱਥੇ ਹਾਈ-ਟੈਕ ਗੱਡੀਆਂ ਦੀ ਵੀ ਲੋੜ ਹੈ, ਚੰਗੀਆਂ ਨਵੀਆਂ ਗੱਡੀਆਂ ਦੀ ਲੋੜ ਹੈ। ਤਾਂ ਅੱਜ ਨਵੀਆਂ ਗੱਡੀਆਂ ਦਿੱਤੀਆਂ ਗਈਆਂ, ਨਵੇਂ ਜਿਹੜੇ ਵੱਖ-ਵੱਖ ਥਾਣਿਆਂ ਦੇ ਐਸਐਚਓ ਨੇ, ਅਧਿਕਾਰੀ ਨੇ, ਉਹਨਾਂ ਨੂੰ ਨਵੀਆਂ ਗੱਡੀਆਂ ਜਿਹੜੀਆਂ ਅੱਜ ਦਿੱਤੀਆਂ ਗਈਆਂ ਨੇ ਪ੍ਰੋਗਰਾਮ ਦੇ ਤਹਿਤ। ਆਓ ਪਹਿਲਾਂ ਸੁਣਦੇ ਹਾਂ ਕਿ ਵੀ ਪੰਜਾਬ ਦੇ ਮੁੱਖ ਮੰਤਰੀ ਨੇ ਕੀ ਗੱਲ ਕਹੀ ਹੈ।
ਮਹਾਰਾਜਾ ਰਣਜੀਤ ਸਿੰਘ ਜੀ ਦੇ ਇਸ ਜੇਤੂ ਕਿਲੇ ਦੇ ਵਿੱਚ, ਜਿੱਥੇ ਟ੍ਰੇਨਿੰਗ ਸੈਂਟਰ ਹੈ, ਅੱਜ ਮੇਰੇ ਸਾਹਮਣੇ ਲਗਭਗ 150 ਦੇ ਕਰੀਬ ਐਸਐਚਓ ਵੱਖ-ਵੱਖ ਥਾਣਿਆਂ ਦੇ ਇੱਥੇ ਪਹੁੰਚੇ ਨੇ। ਅੱਜ ਬਹੁਤ ਵੱਡਾ ਦਿਨ ਹੈ ਪੰਜਾਬ ਪੁਲਿਸ ਲਈ। ਜਦੋਂ ਆਏ ਤਾਂ ਤੁਸੀਂ ਪਤਾ ਨਹੀਂ ਕਿਹੋ ਜਿਹੀਆਂ ਗੱਡੀਆਂ ਤੇ ਹੋ, ਪਰ ਜਾਓਗੇ ਬਿਲਕੁਲ ਬ੍ਰੈਂਡ ਨਿਊ ਗੱਡੀਆਂ ਤੇ।
ਕਿਆ ਬਾਤ ਹੈ ਜੀ! ਦੇਖੋ ਤੁਸੀਂ, ਕਹਿੰਦੇ ਹੁਣ ਹਾਈ ਟੈਕ ਗੱਡੀਆਂ ਦਿੱਤੀਆਂ ਸਾਰਿਆਂ ਨੂੰ।
ਇਹਦੇ ਵਾਸਤੇ ਮੈਂ ਧੰਨਵਾਦ ਕਰੂੰਗਾ ਸਟੇਜ ਤੇ ਬੈਠੇ ਡੀਜੀਪੀ ਸਾਹਿਬ ਗੌਰਵ ਯਾਦਵ ਸਾਹਿਬ ਔਰ ਸਾਡੇ ਫਾਈਨਾਂਸ ਸੈਕਟਰੀ, ਜਾਣੀ ਕਿ ਜਿਨ੍ਹਾਂ ਕੋਲੇ ਖਜ਼ਾਨੇ ਦੀਆਂ ਚਾਰ ਪੰਜ ਚਾਬੀਆਂ ਨੇ, ਇੱਕ ਚਾਬੀ ਨਾਲ ਖੁੱਲਦਾ ਨਹੀਂ ਉਹ, ਚਾਰ ਪੰਜ ਇਕੱਠੀਆਂ ਲਾਉਣੀਆਂ ਪੈਂਦੀਆਂ। ਸੋ ਉਹਨਾਂ ਨੇ ਚਾਰੇ ਪੰਜ ਚਾਬੀਆਂ ਜਿਹੜੀਆਂ ਉਹ ਤੁਹਾਡੇ ਲਈ ਦੇਤੀਆਂ ਤੇ ਇੱਕ ਖੋਲੋ ਤੇ ਤੁਸੀਂ ਜੋ ਪੰਜਾਬ ਪੁਲਿਸ ਲਈ ਖਰੀਦਣਾ ਚਾਹੁੰਦੇ ਹੋ ਅਪਗ੍ਰੇਡਿੰਗ ਵਾਸਤੇ, ਉਹ ਤੁਸੀਂ ਕਰ ਲਓ। ਸਿਨਹਾ ਸਾਹਿਬ, ਬਹੁਤ ਬਹੁਤ ਧੰਨਵਾਦ। ਇਸ ਯੂਨਿਟ ਦੇ
ਤਾਂ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਨੇ ਅੱਜ ਗੱਡੀਆਂ ਜਿਹੜੀਆਂ ਦਿੱਤੀਆਂ ਨੇ, ਉਹ ਕਹਿ ਸਕਦੇ ਆ ਵੀ ਨਵੇਂ ਅਧਿਕਾਰੀਆਂ ਨੂੰ, ਜਿਹੜੇ ਥਾਣਿਆਂ ਦੇ ਵਿੱਚ ਵੱਖ-ਵੱਖ ਐਸਐਚਓ ਨੇ, ਸਭ ਨੂੰ ਜਿਹੜੀਆਂ ਹਾਈਟੈਕ ਗੱਡੀਆਂ ਦਿੱਤੀਆਂ ਜਾ ਰਹੀਆਂ, ਇਸ ਕਰਕੇ ਕਿ ਪੁਲਿਸ ਪਹਿਲਾਂ ਨਾਲੋਂ ਤੇਜ਼ ਹੋ ਸਕੇ ਤੇ ਜਲਦੀ ਜਲਦੀ ਜਿਹੜੀ ਹੈ ਨਸ਼ਾ ਤਸਕਰਾਂ ਨੂੰ ਫੜ ਸਕੇ ਤੇ ਪੰਜਾਬ ਦੇ ਵਿੱਚ ਛੇੜੀ ਗਈ ਮੁਹਿੰਮ ਜਿਹੜੀ ਯੁੱਧ ਨਸ਼ਿਆਂ ਵਿਰੁੱਧ, ਉਸ ਦੇ ਤਹਿਤ ਜਿਹੜਾ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕੀਤਾ ਜਾ ਸਕੇ। ਇਸ ਸੁਵਿਧਾ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਦੋਸਤੋ? ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਨੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ ਤਾਂ ਜੋ ਲੋਕਾਂ ਤੱਕ ਪਹੁੰਚ ਸਕੇ, ਲੋਕ ਜਾਗਰੂਕ ਹੋ ਸਕਣ ਕਿ ਪੰਜਾਬ ਸਰਕਾਰ ਹੁਣ ਜਿਹੜਾ ਤੇਜ਼ ਐਕਸ਼ਨ ਇਸ ਮੁਹਿੰਮ ਦੇ ਤਹਿਤ ਕਰ ਰਹੀ ਹੈ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।